ਅੱਜ ਛਾਪੇਮਾਰੀ ਆਪਣਾ ਸਮੇਤ ਅਕਸਾਈ ਭਾਗ ਮਰੀ ਗਈ ਹੈ ਅਸ਼ੋਕ ਕੁਮਾਰ ਅਸ਼ੋਕਾ ਸਨੋ ਰਾਮਚੰਦ ਵਾਸੀ ਗਾਂਧੀਗੰਬ ਬਟਾਰਾ ਨੇ ਇੱਕ ਰਾਏ ਦੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੀਟ ਦੀਆਂ ਰੱਖੀਆਂ ਸੀ ਉਹ ਜਿਹੜੀਆਂ ਵੱਖ-ਵੱਖ ਮਾਰਕੀਟ ਦੀਆਂ ਸ਼ਰਾਵਦੀਆਂ ਪੇਟੀਆਂ ਨੇ ਫੜ ਲਈਆਂ ਇਸ ਦੇ ਮਤਲਬਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਐਸਾ ਤੂੰ ਸਾਬਕ ਵੇਚਦਾ ਹੀ ਡਿਲੀਵਰੀ ਕਰਦਾ ਹੀ ਜਾ ਕੇ ਇਹ ਹੁਣ ਤਬਦੀਸ਼ ਦੇ ਸਾਹਮਣੇ ਆਏਗਾ ਨਾ ਵੇਚਦਾ ਹੀ ਹੁਣ ਵੇਚਦਾ ਹੀ ਹੈ ਸਭ ਨੂੰ ਪਤਾ ਲੱਗਾ ਇਹ ਇਹ ਦਿੱਖੋ ਲੈ ਕੇ ਆਂਦਾ ਇਹ ਅਜੇ ਤਬਦੀਸ਼ ਦਾ 파ਟ ਹੈ ਹੁਣ ਇਨਵੈਸਟੀਗੇਸ਼ਨ ਦੇਖਾਂਗੇ ਕਿੱਥੋਂ ਲੈ ਕੇ ਆਣਾ ਸਰ ਮੱਲੀ ਮਾਰਕੀਟ ਦਾ ਸਟਾਰ ਹੋਟਲ ਦੇ ਲਾਗੇ ਇੱਥੇ ਇੱਕ ਸੋਕਮਾਰ ਸੋਕਾ ਹੈਗਾ ਕੈਂਪ ਦਾਵਾ ਉੱਤੇ ਪਹਿਲਾਂ ਬਹੁਤ ਬਰਚੇ ਗਿਆ ਖਰਾਬ ਦੇ ਨਜਾਇਜ਼ ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਖਰਾਬ ਦੇ ਵੱਖ-ਵੱਖ ਖਬਰਾਂ ਮਗੜਾਵਲ ਬਲੈਕ ਹੌਰਨ ਸੰਤਰਾ ਤਿੰਨ ਚਾਰ ਬੰਦੇ ਰੋਕ ਰੱਖੇ ਆ ਜੀ ਠੀਕ ਹੈ ਕੀ ਕਰਵੇਗੇ ਕਾਰਵਾਈ ਤੇ ਪਰਚਾ ਹੋ ਜਾਏਗਾ ਕਿ ਉਹ ਪ੍ਰਸ਼ਾਸਨ ਕੰਮ ਨਹੀਂ ਕਰੇਗਾ ਠੀਕ ਹੈ ਹਾਂ ਜੀ ਜੀ ਅੱਛਾ ਸਾਹਿਬ ਆ ਗਏ ਸਰ ਬਹੁਤ ਵੱਡਾ ਨੁਕਸਾਨ ਆ ਸਾਡੇ ਜਿਹੇ ਵਿੱਚ ਕਰੋੜਾ ਰੁਪਿਆ ਟੈਕਸ ਦਿੱਤਾ ਸਰਕਾਰ ਨੂੰ ਜੀ ਤੇ ਸਰਕਾਰ ਨੂੰ ਚੋਣਾ ਲਾੜੇ ਆ ਬਲੈਕ ਸਾਫ ਵਿੱਚ ਵਿੱਚ ਕੀ ਚੰਗਾ ਅਸੀਂ ਚੱਲਨੇ ਪ੍ਰਸ਼ਾਸਨ ਕੋ ਮੰਗ ਕਰਨੇ ਪੈਣੇ ਨੱਥ ਭਾਈ ਜਾਏ ਜੀ ਸਭ ਦੇਸੀ ਇਹ ਵੀ ਨਹੀਂ ਦੇਈਏ ਸਾਰੇ ਇਹ ਅੰਗਰੇਜ਼ੀ ਦੇਸੀ ਮਿਕਸੀ ਆ ਜੀ ਥੋੜੇ ਤੋਂ ਪਹਿਲਾਂ ਵੀ 400 ਬਿਲਕੁਲ ਬਿਲਕੁਲ ਸਰ ਬਹੁਤ ਬਦਰੀ ਕਮਿਟੀ ਕਿਥੋਂ ਵੀ ਹੁੰਦੇ ਕਿਸ ਤਰ੍ਹਾਂ ਲੈ ਗਏ ਪਤਾ ਨਹੀਂ ਤੇ ਸਰ ਦੋ ਨੰਬਰ ਦੀ ਸ਼ਰਾਬ ਲੈਂਦੇ ਪਾਦੇ ਜੀ ਸਸਤੀ ਲੇ ਵੇਚਦੇ ਜੀ ਲਾਵੇ ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ